ਪਤਾ ਨਹੀਂ ਜੀਵਨ ਬਾਣੀ ਨੂੰ ਕਹਿੰਦਾ 10,000 ਦੇ ਨਹੀਂ ਮਾਰੂ। ਉਹ ਵਿਚਾਰਾ ਭਗਤ ਬੰਦਾ ਉਹ।
ਬਣ ਗਈ ਰੋਟੀ?
ਹਾਂ ਜੱਸੇ, ਰੋਟੀ ਤਾਂ ਬਣੀ ਪਈ ਐ।
ਲਈ ਹੁਣ ਹੁਣੀ ਖੜਾ ਹੋ ਬੁੜਿਆ।
ਹਾਂ, ਲਿਆਉਣੀ ਆ ਮੈਂ ਪਾ ਕੇ।
ਬੜਾ ਕਿਹਨੂੰ ਕਹਿਣਾ ਓਏ?
ਐਨਕਾਂ ਲਾ ਰੱਖੀਆਂ ਨੇਗੀਆਂ।
ਓ ਤੇਰੀ ਬਹੂ ਦੀ ਐਨਕਾਂ ਨੇ ਕੰਜਰ ਦਾ, ਰੱਬ ਦੇਖਦਾ ਮੈਂ।
ਆਹੋ, ਹੁਣ ਦੇਖ ਲੈ ਰੱਬ, ਇਹਦੇ ਨਾਲ ਜ਼ਿਆਦਾ ਰੱਬ ਦੀਂਦਾ।
ਤੇਰੀ ਬਹੂ ਲਾ ਕੇ ਰੱਖ ਦਿਆ, ਮਾਂ ਦੇਖਾਂ ਕਿਹੋ ਜਿਹਾ ਦੀਂਦਾ ਰੱਬ ਇਹਦੇ ਨਾਲ, ਲਾਲ ਗਲਾਲ ਦੀਂਦਾ। ਓਏ ਕਿਉਂ ਪੰਗੇ ਲੈਣਾ? ਤੈਨੂੰ ਟਾਪੇ ਮੈਂ ਬਰੇਟਾ ਟਪਾ ਦੂੰ ਚੱਕ ਕੇ।
ਠੰਡੀਆਂ ਨੇ ਐਨਕਾਂ ਇਹ।
ਆ ਪੀਲੀ ਜੇ।
ਮੇਰੇ ਨਾਲ ਪੰਗਾ ਨਾ ਲਿਆ ਕਰ।
ਆ ਜੇਰ ਜੀ ਪੀਲੀ।
ਆਹੋ, ਆਪਦੀ ਬਹੂ ਨਾਲ ਲਿਆ ਕਰ ਪੰਗਾ, ਨੂੰ ਕਿਹਾ ਕਰ ਮੱਛ ਮੁੱਛ ਜਾ।
ਬਹੂ ਨਾਲ ਵੀ ਲੈ ਲੂੰਗਾ।
ਆਪਦੀ ਬਹੂ ਨੂੰ ਕਿਹਾ ਕਰ ਡੱਡੂ ਡੁੱਡੂ ਜਾ ਜਿਹੜਾ ਕਹਿੰਦਾ ਹੁੰਦਾ।
ਤੂੰ ਵੀ ਮਾਥਾ ਸਾਡਾ ਹੋ।
ਓਏ ਨਾਲ ਚਾੜ ਦੇਗਾ ਮੇਰੇ ਸਾਲ ਦੇ, ਮੈਂ ਰੱਖੜਾ ਮਰੂ।
ਉਹ ਲਾੜ ਆਉਂਦਾ ਤੇਰਾ ਯਾਰ।
ਲਾੜ ਆਉਂਦਾ ਮੇਰਾ, ਬਹੂ ਦੇ ਸਾਹਮਣੇ ਤਾਂ ਲਾੜ ਨਹੀਂ ਆਉਂਦਾ।
ਫਿਰ ਹੁਣ
ਅਸਲ ਤੂੰ ਹੈਗਾ ਚਲਾਕ ਬੰਦਾ, ਦੱਸਤਾ ਮੈਂ। ਕੰਮ ਲੈਣਾ ਹੁੰਦਾ ਬਹੂ ਨੂੰ ਕਹੀ ਜਾਂਦਾ ਡੱਡੂ ਦੇ ਤੇ ਮੱਛੀ ਆ ਤੂੰ ਉਹਦੀ। ਕਦੇ ਮੇਰੇ ਨਾਲ ਪੰਗੇ ਲੈਣ ਲੱਗ ਜਾਂਦਾ ਜਦੋਂ ਕੰਮ ਕੀ, ਕੰਮ ਦੱਸ ਕੀ ਹੈ?
ਤੂੰ ਵੀ ਬਾਪਾਂ ਵਰਗਾ ਲੱਗਦਾ ਯਾਰ ਮੇਰੇ।
ਮੈਨੂੰ ਤਾਂ ਤੂੰ ਸਮਝਦੀ ਨਹੀਂ ਬਾਪਾਂ ਵਾਂਗੂ, ਮੈਨੂੰ ਤੂੰ ਐ ਕਹਿਣਾ ਵੀ ਇਹ ਤਾਂ ਇਹਦਾ ਅਕਲ ਹੀ ਨਹੀਂ ਹੈਗੀ ਕੋਈ।
ਹੈਗਾ ਚਾਹੇ ਵੱਡਾ ਭਾਈ ਆ ਯਾਰ, ਫਿਰ ਵੀ।
ਤੂੰ ਐ ਲਾ ਲੈ ਵੀ ਸਾਰੇ ਪਿੰਡ ਦੀ ਜ਼ਿੰਮੇਵਾਰੀ ਸਾਡੇ 6 ਬੰਦਿਆਂ ਤੇ ਹੈ, ਪੰਜ ਮੈਂਬਰਾਂ ਤੇ, ਛੇਵੇਂ ਸਰਪੰਚ ਤੇ।
ਚੰਗਾ, ਰੋਟੀ ਖਾ ਲਈ ਓਏ, ਰੋਟੀ ਖਾ ਲਈ?
ਮੈਂ ਨਹੀਂ ਖਾਂਦਾ ਰੋਟੀ।
ਚੱਲ ਆ ਜਾ, ਆਪਾਂ ਇਕੱਠੀ ਕਰਨੇ ਆ। ਲੈ ਭਾਬੀ, ਲਿਆ ਪਾ ਕੇ।
ਲਿਆਉਣੀ ਆ ਰੋਟੀ।
ਖਾਂਦੇ ਆ।
ਬੇ ਸੁਣਦਾ ਨਹੀਂ ਮੈਂ ਕਿਹਾ ਤੈਨੂੰ? ਕਿੰਨੀਆਂ ਆਵਾਜ਼ਾਂ ਮਾਰ ਲੀਆਂ।
ਓਏ ਨਾ ਪੰਗੇ ਲੈ।
ਰੋਟੀ ਖਾ ਲੈ ਆ ਕੇ, ਦੱਸ ਹੁਣ।
ਕੀ ਹੋ ਗਿਆ? ਕਿਹਨੂੰ ਕਹੀ ਜਾਂਦੀ ਐ?
ਬੇ ਉਹਨੂੰ ਕਹਿੰਦੀ ਆ, ਤੇਰੇ ਵਾਲੇ ਬਾਈ ਨੂੰ, ਸੁਣਦੀ ਨਹੀਂ ਹੈਗਾ, ਕਿੰਨੀਆਂ ਆਵਾਜ਼ਾਂ ਮਾਰ ਲੀਆਂ।
ਮੇਰੇ ਸਾਲੇ ਤੇ ਆਂਡੇ ਦੇ ਰੱਖੇ ਨੇ ਇਹਨਾਂ ਨੇ।
ਕਿੱਥੇ ਉੱਪਰ ਹੈ?
ਉੱਪਰ ਹੀ ਨੇ।
ਚੋਦ
ਦੋ ਨੇ ਮਲੰਗ ਜੇ ਨਾਲ।
ਬੁਲਾ ਰੱਖਿਆ। ਇੱਕ ਹੋਰ ਮੇਰੇ ਸਾਲ ਦਾ ਉਹਦਾ ਨਛੱਤਰ ਦਾ ਮੁੰਡਾ ਰਲ ਰਿਹਾ ਉਹ, ਹੈਪੀ ਹੁੱਪੀ ਦਾ ਕਿਹੜਾ ਇਹ?
ਆਹੋ।
ਭੈਣ ਦੇ ਖਸਮ ਤੜਕੀ ਚੜ੍ਹ ਜਾਂਦੇ ਨੇ ਕੋਠੇ ਤੇ, ਪਤਾ ਨਹੀਂ ਲੱਗਦਾ ਰਾਤ ਨੂੰ ਕਦੋਂ ਉਤਰ ਕੇ ਜਾਂਦੇ ਨੇ, ਕਦੋਂ ਨਾ ਉਤਰਦੇ ਨੇ।
ਮੇਰੀ ਗੱਲ ਸੁਣ, ਚੱਲ ਇਹ ਤਾਂ ਆਪਣੇ ਨਾਲ ਤਾਂ ਠੀਕ ਹੈ, ਆਪਣੇ ਘਰੇ ਜਨਾਨੀਆਂ ਬੁੜੀਆਂ ਹੁੰਦੀਆਂ ਨੇ, ਉਹਨਾਂ ਨੂੰ ਕਿਉਂ ਬੁਲਾਉਂਦਾ ਇਹ ਮਲੰਗਾਂ ਨੂੰ ਦੋ ਜਣੇ?
ਤਾਂ ਇਹਨੂੰ ਮੇਰੇ ਸਾਲ ਨੂੰ ਅਕਲ ਨਹੀਂ ਹੈਗੀ। ਇਹਨਾਂ ਦਾ ਜੰਗਲ ਰਾਜ ਬਣਾ ਰੱਖਿਆ ਕੰਜਰ ਦੇ ਨੇ ਵੀ ਜਿਵੇਂ ਮਰਜ਼ੀ।
ਕਰੀ ਕੀ ਜਾਂਦਾ ਭੈਣ ਦਾ ਯਾਰ, ਊਈਂ ਤਾਂ ਨਹੀਂ ਬਰੂਦ ਬਰਾਦ ਬਣਾਉਣ ਲੱਗ ਗਿਆ ਇਹ।
ਕਿਹੜਾ ਬਰੂਦ ਬਣਾਊਗਾ ਇਹ?
ਮੈਨੂੰ ਐ ਲੱਗਦਾ ਕਿਤੇ ਭੈਣ ਦਾ ਯਾਰ ਕਿਸੇ ਕੋਈ ਨਸ਼ਾ ਨੁਸ਼ਾ ਨਾ ਬਣਾਉਣ ਲੱਗ ਜੇ ਜਾਂ।
ਮੇਰੀ ਗੱਲ ਸੁਣ, ਮੈਂ ਤਾਂ ਚੱਲ ਫਿਰ ਵੀ ਮਾੜਾ ਵੱਜੂਗਾ, ਇੱਕ ਹੈਗਾ ਨਿਆਣਾ ਮੇਰੇ ਤੋਂ ਵੱਡੀ ਉਮਰ ਦਾ, ਤੂੰ ਮਾੜਾ ਉਹਨੂੰ ਕਹਿ ਦੇ ਯਾਰ ਕਿ ਤੂੰ ਆਪਦੇ ਘਰੇ ਵਗ ਜਾ ਨਾ।
ਓਏ ਮੈਂ ਤੈਨੂੰ ਟਪਾ ਦਾ ਚਾਰ ਪਿੰਡ, ਮੈਂ ਤਾਂ ਇਹਦੇ ਸੌਰੀ ਕਰਕੇ ਡਰਦਾ।
ਓਏ ਇਹ ਕੀ ਕਹਿੰਦੀ ਆ ਯਾਰ?
ਓਏ ਇਹਨੂੰ ਕਿੱਥੇ ਲੈ ਕੇ ਜਾਊਗਾ?
ਹੈਂ?
ਇਹਨੂੰ ਕਿੱਥੇ ਲੈ ਕੇ ਜਾਊਗਾ? ਘਰ ਤਾਂ ਹੈ ਨਹੀਂ ਮੇਰੇ ਸਾਲੇ ਕੋਲੇ। ਕਲੋ ਮਾਸੀ ਮਰ ਗਈ, ਉਹਦਾ ਘਰ ਭੈਣ ਦੇ ਖਸਮ ਦਾ ਉਹ ਵੇਚ ਕੇ ਖਾ ਗਿਆ ਇਹ।
ਬਾਈ ਫਿਰ ਮਾੜਾ ਮੋਟਾ ਤੈਨੂੰ ਝਿੜਕੋ ਹੁਣ, ਐਂ ਕੰਮ ਕਿਵੇਂ ਚੱਲੂਗਾ?
ਫਿਰ ਮੇਰੀ ਗੱਲ ਸੁਣ ਭਾਬੀ।
ਹਾਂ।
ਬੋਲੀ ਨਾ ਬਸ ਫਿਰ, ਹੁਣ ਇਹਦੇ ਸਾਲੇ ਤੇ ਡਾਂਗ ਫੇਰ।
ਇਹ ਕਰਦਾ ਕੀ ਹੈ? ਕਿਤੇ ਹੁਣ ਤਾਂ ਨਹੀਂ ਕੋਈ ਜਵਾਕ ਜੂਬ ਅੰਦਰ ਕਿਤੇ ਜਵਾਕ ਦਾ ਕੋਈ ਕਿਡਨੀ ਕੁਡਨੀ ਕੱਢ ਕੇ ਵੇਚ ਦੇਣਾ।
ਮੇਰੇ ਨਾਲ ਚੱਲ, ਮੇਰੇ ਨਾਲ। ਮੇਰੇ ਸਾਲੇ ਦੇ ਅੱਜ ਤੈਨੂੰ ਕਰਦਾ ਮੈਂ ਸੂਤਾ।